ਜਵਾਨ ਵੱਲ ਵੇਖ ਕੇ ਰੂਹ ਖੁਸ਼ ਹੋ ਗਈ। ਲੋਕੀ ਕਹਿੰਦੇ ਪੰਜਾਬ ਦੇ ਜਵਾਨੀ ਨਸ਼ੇੜੀ, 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 ਤੇ ਮੈਂ ਤਾਂ ਜਵਾਨ ਵੱਲ ਵੇਖ ਕੇ ਰੂਹ ਖੁਸ਼ ਹੋ, ਉੱਥੋਂ ਮੁੜ ਕੇ ਆਇਆ ਮੈਂ ਤਾਂ, ਤੇ ਮੈਂ ਵੇਖਿਆ ਵਿਰਕ ਸਾਹਿਬ ਵੀ ਖੜ੍ਹੇ ਹੋਏ ਆ। ਤੇ ਵਿਰਕ ਸਾਹਿਬ, ਬੜੇ ਧਿਆਨ ਨਾਲ ਵੇਖਦੇ ਪਏ ਜੇ, ਕੀ ਮਤਲਬ ਕੋਈ ਸ਼ਿਸਤ ਲਾਈ ਬੈਠੇ ਜੇ ਤੁਸੀਂ?
ਮੈਂ ਇਹ ਦੇਖ ਰਿਹਾ ਵੀ ਵਾਕਈ ਜਿਹੜੀ ਤੁਹਾਡੀ ਗੱਲ ਸੁਣੋ ਨਾ, ਵੀ ਜਿਹੜਾ ਉਹ ਬਦਨਾਮ ਕੀਤਾ ਜਾਂਦਾ ਸੀ ਨਾ, ਜਿਵੇਂ ਉਹਨਾਂ ਨੇ ਉੱਡਦਾ ਪੰਜਾਬ ਫਿਲਮ ਬਣਾ ਤੀ।
ਜੀ, ਜੀ, ਜੀ।
ਉਹ ਕੇਜਰੀਵਾਲ ਨੇ ਆਪ ਭੰਡਿਆ, ਰਾਹੁਲ ਗਾਂਧੀ ਕਹਿੰਦਾ ਸੀ ਵੀ ਇੱਥੇ 70% ਨਸ਼ੇੜੀ ਹੋ ਗਏ ਆ।
ਜੀ, ਜੀ।
ਤੇ ਇਹ ਜਿਹੜੇ ਸਾਡੇ ਜਵਾਨ ਹੱਥਾਂ ਨਾਲ ਅੱਜ ਕੰਮ ਕਰਦੇ ਆ ਤੇ ਆਪਦੇ ਜੁੱਸੇ ਬਣਾਉਂਦੇ ਆ, ਆਪਦੀ ਮਿਹਨਤ ਕਰਦੇ ਆ। ਜੀ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਾਡੇ ਲਈ ਉਦਾਹਰਨਾਂ ਨੇ। ਜਿਵੇਂ ਇੱਕ ਸਾਡਾ ਜਵਾਨ ਉਹ ਦੁਬਈ ਦੇ ਵਿੱਚ ਵੇਖਿਆ ਜੇ?
ਹਾਂ, ਹਾਂ।
ਉਹ ਜੁਝਾਰ ਸਿੰਘ, ਉਹ ਚਮਕੌਰ ਸਾਹਿਬ ਦੇ ਰਹਿਣ ਵਾਲਾ ਮੁੰਡਾ ਹੈ ਜੀ।
ਅੱਛਾ ਜੀ। ਹਾਂ। ਪੰਜਾਬੀ ਹੈ।
ਉਹਦਾ ਪੰਜਾਬੀ ਹੈ, ਉਹਦੇ ਜਿਹੜੇ ਪਿਤਾ ਜੀ ਵੀ ਕਬੱਡੀ ਦੇ ਖਿਡਾਰੀ ਰਹੇ ਆ।
ਵਾਹ ਜੀ ਵਾਹ।
ਤੇ ਉਹ ਖਰੇ ਕੀ ਉਹਦਾ ਨਾਂ, ਐਂਟਲੀ ਜੁਲਸਕਾ ਖਰੇ ਕੀ ਆ, ਉਹ ਖਿਡਾਰੀ ਜਿਹੜਾ ਗੋਰਿਆਂ ਦਾ ਸੀ।
ਜੀ, ਜੀ, ਜੀ।
ਇਹ ਦੁਬਈ 'ਚ ਮੁਕਾਬਲਾ ਹੋਇਆ ਹੈ ਤੇ ਤੁਸੀਂ ਹਿਸਾਬ ਲਾ ਲਓ ਵੀ ਉਹਦੇ ਪਹਿਲਾਂ ਉਹਨੇ ਚਪੇੜ ਮਾਰੀ।
ਜੀ।
ਇਹ ਮਾੜਾ ਜਿਹਾ ਹਿੱਲ ਗਿਆ।
ਜੀ।
ਦੂਜੀ ਚਪੇੜ ਇਹਨੇ ਮਾਰੀ, ਉਹ ਹਿੱਲਿਆ ਨਹੀਂ। ਤੀਜੀ ਚਪੇੜ ਉਹਨੇ ਮਾਰੀ ਤੇ ਉਹਦੀ ਅੱਖ ਤੇ ਸੱਟ ਲੱਗ ਗਈ। ਜੀ। ਉਹ ਫਾਉਲ ਕਰ ਦਿੱਤਾ ਗਿਆ। ਫੇਰ ਉਹਨੇ ਚਪੇੜ ਮਾਰੀ ਜੇ, ਫੇਰ ਨਹੀਂ ਹਿੱਲਿਆ। ਫੇਰ ਇਹਦੀ ਵਾਰੀ ਜਦੋਂ ਆਈ ਤੇ ਇਹਨੇ ਇੱਕ ਆਹ ਜਿਵੇਂ ਪੰਜਾਬੀਆਂ ਦਾ ਛੰਡਿਆ ਲੱਫੜ
ਤੇ ਲਾ ਕੇ ਰੱਖ ਦਿੱਤਾ ਸਾਰਾ।
ਲਾ ਕੇ ਰੱਖ ਦਿੱਤਾ। ਤੇ ਫਿਰ ਜੁੱਸਾ ਹੈ ਨਾ, ਜਾਨ ਹੈ ਨਾ, ਮੁਕਾਬਲਿਆਂ 'ਚ ਤਾਂ ਹੀ ਭਾਗ ਲਿਆ ਜਾਂਦਾ। ਤੇ ਉਹੀ ਬੰਦੇ ਭਾਗ ਲੈ ਸਕਦੇ ਆ ਜਿਹੜੇ ਇੱਥੇ ਆਪਦੀ ਧਰਤੀ ਨਾਲ ਜੁੜੇ ਰਹੇ ਆ।
ਜੀ।
ਇਹ ਮੁੰਡਾ ਬੜਾ ਮਿਹਨਤੀ ਰਿਹਾ ਜੀ, ਸੁਣਨ ਚ ਆਇਆ।
ਜੀ।
ਧਰਤੀ ਨਾਲ ਜੁੜਿਆ ਰਿਹਾ।
ਬਿਲਕੁਲ, ਬਿਲਕੁਲ।
ਤੇ ਪੰਜਾਬ ਦੇ ਜੁੱਸੇ ਦਾ ਜਿਹੜੀ ਗੱਲ ਸੀ, ਉਹ ਪੂਰੀ ਦੁਨੀਆ 'ਚ ਜਾਂਦੀ ਸੀ। ਇੱਕ ਮਿੰਟ ਰੁਕ ਜਾ ਪੁੱਤ ਓਏ। ਪੰਜਾਬ ਦੇ ਜੁੱਸੇ ਦੀ ਗੱਲ ਪੂਰੀ ਦੁਨੀਆ 'ਚ ਤਾਂ ਹੀ ਮਸ਼ਹੂਰ ਸੀ।
ਜੀ।
ਐਵੇਂ ਥੋੜਾ ਹਰੀ ਸਿੰਘ ਨਲਵੇ ਵਰਗੇ ਜਿਹੜੇ ਉਹ ਸ਼ੇਰ ਨੂੰ ਫੜ ਕੇ ਐਂ ਪਾੜ ਦਿੰਦੇ ਸੀ।
ਪਾੜ ਦਿੰਦੇ ਸੀ, ਸਹੀ ਗੱਲ।
ਹਾਂਜੀ।
ਬਿਲਕੁਲ।
ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਭਲਵਾਨੀ ਐਵੇਂ ਨਹੀਂ ਸੀ ਸ਼ੁਰੂ ਕਰਾਈ।
ਜੀ।
ਖਡੂਰ ਸਾਹਿਬ ਦੀ ਧਰਤੀ ਤੇ।
ਬਿਲਕੁਲ।
ਹਾਂਜੀ, ਬੜੇ ਬੜੇ ਵੱਡੇ ਭਲਵਾਨ ਪੈਦਾ ਕੀਤੇ। ਛੇਵੇਂ ਪਾਤਸ਼ਾਹ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਵੱਡੇ ਯੋਧੇ ਕੱਢੇ, ਉਹਨਾਂ ਨੇ ਵੀ ਕੁਸ਼ਤੀਆਂ ਮੁਕਾਬਲੇ ਜਾਂ ਹੋਰ ਇਸ ਤਰ੍ਹਾਂ ਦੇ ਪੂਰੇ ਹਥਿਆਰਬੰਦ ਪੈਦਾ ਕੀਤੇ। ਦਸਵੇਂ ਪਾਤਸ਼ਾਹ ਨੇ ਤਾਂ ਫਿਰ ਸਾਰੀਆਂ ਰੀਝਾਂ ਲਾਹ ਲਈਆਂ।
ਸਾਰਾ ਕੁਛ।
ਬਦਾਮ ਖਵਾਉਣੇ, ਰਾਸ਼ਨ ਖਵਾਉਣਾ ਯੋਧਿਆਂ ਨੂੰ ਪੂਰਾ ਸਮਰੱਥ। ਆਹ ਜਿਹੜੇ ਹੋਲੇ ਮਹੱਲੇ ਤੇ ਆਪਾਂ ਦੇਖਦੇ ਆਂ ਕਿ ਲੜਨਾ ਕਿਵੇਂ ਹੈ, ਦੁਸ਼ਮਣ ਦੇ ਨਾਲ ਮੁਕਾਬਲਾ ਕਿਵੇਂ ਕਰਨਾ ਹੈ।
ਜੀ, ਜੀ।
ਪਹਿਲਾਂ ਜੁੱਸਾ।
ਜੁੱਸਾ।
ਤੁਹਾਡਾ ਸਰੀਰ।
ਸਰੀਰ, ਸਰੀਰ।
ਸਰੀਰ ਦੇ ਕੀ ਸਿਆਣੇ ਆਂਹਦੇ, ਜਾਨ ਏ ਤੇ ਜਹਾਨ।
ਜਾਨ ਏ ਤੇ ਜਹਾਨ, ਬਿਲਕੁਲ।
ਮੈਨੂੰ ਉਹ ਖੁਸ਼ੀ ਹੋਈ ਜਿਹੜੀ ਉਹ ਮੁੰਡੇ ਵੱਲ ਵੇਖ ਕੇ ਵੀ ਅੱਜ ਫੇਰ ਪੰਜਾਬੀਆਂ ਦਾ, ਸਿੱਖ ਪੰਥ ਦਾ ਇੱਕ ਨਾਂ ਉੱਚਾ ਹੋਇਆ ਹੈ। ਜਦੋਂ ਵੀ ਕੋਈ ਸਾਡਾ ਪੰਜਾਬੀ ਜਾਂ ਸਾਡਾ ਸਿੱਖ ਨੌਜਵਾਨ ਇਸ ਤਰ੍ਹਾਂ ਦਾ ਕਰਤੱਵ ਕਰਕੇ ਬਾਹਰ ਕੋਈ ਜੋਸ਼ੀਲਾਪਣ ਵਿਖਾਉਂਦਾ ਹੈ ਆਪਦੀ ਸਿਹਤ ਦੇ ਨਾਲ, ਉੱਥੇ ਮਾਣ ਮਹਿਸੂਸ ਹੁੰਦਾ।
ਜੀ। ਵਿਰਕ ਸਾਹਿਬ, ਤੁਸੀਂ ਵੇਖਿਆ ਹੋਣਾ ਫੇਸਬੁੱਕ, ਯੂਟਿਊਬ, ਮੈਂ ਕਹਿੰਦਾ ਇੰਸਟਾਗ੍ਰਾਮ, ਕਿਹੜੀ ਚੀਜ਼ ਹੈ ਜਿਹੜੀ ਉਸ ਆਪਣੇ ਪੰਜਾਬੀ ਸਿੱਖ ਮੁੰਡੇ ਦੀ ਫੋਟੋ ਨਹੀਂ ਲੱਗੀ ਤੇ ਵੀਡੀਓ ਨਹੀਂ ਪਾਈ? ਹਰੇਕ ਪਾ ਕੇ ਤੇ ਪ੍ਰਾਊਡ ਫੀਲ ਕਰ ਰਿਹਾ, ਉਹਨੂੰ ਐਂ ਲੱਗ ਰਿਹਾ ਵੀ ਇਹ ਮੇਰਾ ਹੀ ਭੈਣ ਭਰਾ।
ਪ੍ਰਾਊਡ ਹੋਣਾ ਵੀ ਚਾਹੀਦਾ ਹੈ। ਉਹ ਸਾਡੀ ਜਿਹੜੀ ਉਹ ਜਵਾਨੀ, ਜੀ। ਜਿਹੜੀ ਸਾਡੀ ਥੋੜੇ ਘਣੇ ਵੀਰ ਭਟਕ ਚੁੱਕੇ ਆ ਆਪਦੇ ਥੀਮ ਤੋਂ, ਆਪਦੇ ਨਿਸ਼ਾਨੇ ਤੋਂ, ਤੇ ਉਹ ਥੋੜ੍ਹਾ ਘਣਾ ਗਲਤ ਰਾਹ ਤੇ ਪਏ ਆ ਥੋੜ੍ਹੇ ਘਣੇ, ਉਹਨਾਂ ਵਾਸਤੇ ਵੀ ਇੱਕ ਬੜੀ ਵੱਡੀ ਸੇਧ ਹੈ।
ٹھیک ٹھیک ہے۔ ਨਿਸ਼ਾਨੇ ਤੋਂ, ਜੀ ਜੀ।
ਜੀ। ਹੈ ਨਾ, ਵੀ ਜੇ ਉਹ ਕੁਝ ਕਰ ਸਕਦਾ ਹੈ, ਅਸੀਂ ਕਿਉਂ ਨਹੀਂ ਹਾਂਜੀ, ਇਹ ਗੱਲ ਸਾਨੂੰ ਸੋਚਣੀ ਪਏਗੀ, ਸਾਨੂੰ ਵਿਚਾਰਨੀ ਪਏਗੀ, ਸਾਨੂੰ ਆਪਦੀ ਖੁਰਾਕ ਵੱਲ ਧਿਆਨ ਦੇਣਾ ਪਏਗਾ, ਸਾਨੂੰ ਮਿਹਨਤ ਵੱਲ ਧਿਆਨ ਦੇਣਾ ਪਏਗਾ।
ਅਸੀਂ ਕਿਉਂ ਨਹੀਂ ਕਰ ਸਕਦੇ?
ਸਾਨੂੰ ਜੇ ਸਾਡੇ ਅੰਦਰ ਹਿੰਮਤ ਹੋਏਗੀ ਤੇ ਅਸੀਂ ਲੜ ਸਕਾਂਗੇ।
ਲੜ ਸਕਾਂਗੇ।
ਤੇ ਇਹ ਗੱਲ ਤਾਂ ਜ਼ਰੂਰੀ ਹੈ ਨਾ ਵੀ ਇਹ ਕੋਈ ਇਹਦੇ ਨਾਲ ਇਹ ਨਹੀਂ ਹੈ ਵੀ ਅਸੀਂ ਸਮਾਜ ਦਾ ਕੋਈ ਬੁਰਾ ਕਰਨਾ ਹੈ। ਜੀ। ਅਸੀਂ ਆਪਦੇ ਆਪ ਨੂੰ ਵਿਖਾਉਣਾ ਹੈ।
ਬਿਲਕੁਲ।
ਤੇ ਜੇ ਤੁਹਾਡੇ 'ਚ ਕੁਝ ਖਾਧਾ ਪੀਤਾ ਹੋਵੇਗਾ ਤਾਂ ਹੀ ਵਿਖਾ ਸਕਾਂਗੇ। ਦੇਖੋ, ਮੁੰਡਿਆਂ ਦੀ ਮਿਹਨਤ ਜਿਹੜੀ ਕਰਦੇ ਆ, ਖੁਸ਼ੀ ਮਹਿਸੂਸ ਹੁੰਦੀ ਆ, ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਬੀਤੇ ਸਮੇਂ 'ਚ ਅਸੀਂ ਵੇਖਦੇ, ਜਦੋਂ ਅਸੀਂ ਨਿੱਕੇ ਨਿੱਕੇ ਆਪਾਂ ਹੁੰਦੇ ਸਾਂ, ਉਹ ਪੜੋਲ ਬਣਾਉਣੇ। ਜੀ। ਹਾਂਜੀ, ਉਹਨੂੰ ਗੋਡਣਾ ਥਾਂ ਨੂੰ, ਭੱਜ ਕੇ ਆਉਣਾ ਦੂਰੋਂ, ਛਾਲਾਂ ਮਾਰਨੀਆਂ, ਡੰਡ ਬੈਠਕ ਮੁੰਡੇ ਮਾਰਦੇ ਹੁੰਦੇ ਸੀ। ਕਿੰਨਾ ਉਹ ਸਾਰਾ ਸਿਸਟਮ, ਸ਼ਾਮ ਨੂੰ ਇੱਕ ਪੂਰੇ ਗਰਾਊਂਡ ਭਰੇ ਹੁੰਦੇ ਸੀ, ਮੇਲਾ ਲੱਗਾ ਹੁੰਦਾ ਸੀ। ਹਰ ਬੰਦਾ ਮਤਲਬ ਕੋਸ਼ਿਸ਼ ਕਰਦਾ ਸੀ। ਬਜ਼ੁਰਗ ਜਾਂਦੇ ਹੁੰਦੇ ਸੀ ਪੁਰਾਣੇ ਪਿੰਡਾਂ ਵਾਲੇ, ਉਹਨਾਂ ਆਖਣਾ, "ਉਹ ਜਿਹੜਾ ਮੁੰਡਾ ਵਧੀਆ ਖੇਡਦਾ ਪਿਆ ਨਾ, ਮੈਂ ਇਹਨੂੰ ਦੇਸੀ ਘਿਓ ਦਿਆਂਗਾ। ਜੀ। ਉਹ ਮੁੰਡਾ ਜਿਹੜਾ ਵਧੀਆ ਖੇਡਦਾ ਪਿਆ, ਮੈਂ ਇਹਨੂੰ ਬਦਾਮ ਦਿਆਂਗਾ।"
ਪੈਦਾ ਹੋਵੇ।
ਦਿੰਦੇ ਵੀ ਹੁੰਦੇ ਸੀ।
ਦਿੰਦੇ ਸੀ।
ਹਾਂਜੀ, ਸਿਰਫ ਇਹ ਆ ਵੀ ਇੱਕ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ ਹਾਂ।
ਨਾਂ ਰੋਸ਼ਨ ਹੋਇਆ, ਬਿਲਕੁਲ।
ਹੋਰ
ਸਹੀ ਗੱਲ ਹੈ, ਬੱਲੇ ਬੱਲੇ ਬੱਲੇ।